ਭੂਤਾਂ ਨੇ ਰਾਤੋ ਰਾਤ ਬਣਾ ਦਿੱਤਾ ਸੀ ਇਹ ਭੂਤਾਂ ਵਾਲਾ ਖੂਹ, ਜੋ ਅੱਜ ਭੂਤਾਂ ਵਾਲਾ ਖੂਹ ਦੇ ਨਾਂ ਤੇ ਮਸ਼ਹੂਰ ਹੈ। ਅਤੇ ਦੋਸਤੋ, ਇੱਥੇ ਆਉਣ ਦੇ ਨਾਲ, ਨਹਾਉਣ ਦੇ ਨਾਲ ਵੱਡੀ ਤੋਂ ਵੱਡੀ ਬਿਮਾਰੀ, ਪੁਰਾਣੀ ਤੋਂ ਪੁਰਾਣੀ ਬਿਮਾਰੀ ਬਿਲਕੁਲ ਠੀਕ ਹੋ ਜਾਂਦੀ ਹੈ। ਕਹਿੰਦੇ ਅਗਰ ਬੱਚਿਆਂ ਨੂੰ ਸੋਕਾ ਹੋਵੇ ਜਾਂ ਇਸ ਤਰ੍ਹਾਂ ਦੀ ਕੋਈ ਬਿਮਾਰੀ ਲੱਗੀ ਹੋਵੇ ਤਾਂ ਇਸ ਖੂਹ ਤੇ ਲਿਆ ਕੇ ਨਵਾਉਣ ਦੇ ਨਾਲ ਉਹ ਬਿਲਕੁਲ ਹੀ ਕੁਝ ਹੀ ਸਮੇਂ ਦੇ ਵਿੱਚ ਬਿਲਕੁਲ ਠੀਕ ਹੋ ਜਾਂਦਾ ਹੈ। ਅਤੇ ਦੋਸਤੋ, ਆਜੋ ਪਹਿਲਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਅਤੇ ਉਸ ਤੋਂ ਬਾਅਦ ਤੁਹਾਨੂੰ ਜੋ ਇੱਥੋਂ ਦਾ ਇਤਿਹਾਸ ਹੈ ਉਹ ਵੀ ਦੱਸਾਂਗੇ। ਇਹ ਜਿਹੜਾ ਖੂਹ ਹੈ, ਇਹ ਪੰਜਾਬ ਦੇ ਵਿੱਚ ਪਿੰਡ ਭਗਤਾ ਭਾਈਕਾ ਦੇ ਵਿੱਚ ਬਣਿਆ ਹੋਇਆ ਹੈ। ਇਹ ਖੂਹ ਬਾਬਾ ਭਾਈ ਭਗਤਾ ਜੀ ਦੇ ਕਹਿਣ ਦੇ ਉੱਤੇ ਭੂਤਾਂ ਨੇ ਬਣਾਇਆ ਸੀ ਅਤੇ ਅੱਜ ਵੀ ਉਸੇ ਨਾਮ ਨਾਲ ਜਾਣਿਆ ਜਾਂਦਾ ਹੈ, ਯਾਨੀ ਭੂਤਾਂ ਵਾਲਾ ਖੂਹ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਦੇਖੋ ਜੀ, ਮਾਰੋ ਝਾਤ ਇਸ ਖੂਹ ਦੇ ਉੱਤੇ। ਆ ਦੇਖੋ, ਤੁਸੀਂ ਅੰਦਰ ਪਾਣੀ ਵੀ ਦੇਖ ਪਾ ਰਹੇ ਹੋਵੋਗੇ। ਸੋ ਇੱਥੇ ਸ਼ੀਸ਼ਾ ਲੱਗਿਆ ਹੋਇਆ, ਜਾਲੀ ਲੱਗੀ ਹੋਈ ਹੈ। ਇਸ ਤੋਂ ਜ਼ਿਆਦਾ ਨਹੀਂ ਦਿਖਾਇਆ ਜਾ ਸਕਦਾ, ਜਿੰਨਾ ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਜਿਹੜਾ ਇਸ ਬਾਰੇ ਦੱਸਣ ਦੀ ਅਤੇ ਇਹ ਤੁਹਾਨੂੰ ਖੂਹ ਦਿਖਾਉਣ ਦੀ। ਦੂਰੋਂ ਦੂਰੋਂ ਲੋਕ ਇੱਥੇ ਨਹਾਉਣ ਵਾਸਤੇ ਆਉਂਦੇ ਨੇ। ਮੰਨਣਾ ਹੈ ਇੱਥੋਂ ਦੇ ਲੋਕਾਂ ਦਾ ਕਿ ਇੱਥੇ ਨਹਾਉਣ ਦੇ ਨਾਲ ਬਿਮਾਰੀਆਂ ਬਿਲਕੁਲ ਠੀਕ ਹੋ ਜਾਂਦੀਆਂ ਨੇ, ਤੰਦਰੁਸਤ ਹੋ ਜਾਂਦਾ ਹੈ। ਕਈ ਐਸੀਆਂ ਬਿਮਾਰੀਆਂ, ਕਈ ਐਸੇ ਕੋਹੜ ਜੋ ਡਾਕਟਰਾਂ ਤੋਂ ਵੀ ਠੀਕ ਨਹੀਂ ਹੋਏ ਹੁੰਦੇ, ਪਰ ਇੱਥੇ ਆ ਕੇ ਸ਼ਰਧਾ ਦੇ ਨਾਲ ਨਹਾਉਣ ਦੇ ਨਾਲ ਬਿਲਕੁਲ ਠੀਕ ਹੋ ਜਾਂਦੇ ਨੇ। ਤਾਂ ਦੋਸਤੋ, ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਪਿੰਡ ਭਗਤਾ ਭਾਈ ਕਾ, ਜੋ ਇੱਕ ਛੋਟਾ ਜਿਹਾ ਟਾਊਨ ਹੈ, ਹੁਣ ਤਾਂ ਕਸਬਾ ਬਣ ਚੁੱਕਿਆ ਹੈ। ਆ ਤੁਸੀਂ ਦੇਖ ਸਕਦੇ ਹੋ, ਉਸ ਸਮੇਂ ਨੂੰ ਦਰਸਾਉਂਦੀਆਂ ਕੁਝ ਤਸਵੀਰਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੀਆਂ ਜੋ ਇਸ ਖੂਹ ਦੇ ਉੱਤੇ ਲੱਗੀਆਂ ਹੋਈਆਂ ਨੇ ਅਤੇ ਇਸ ਦੀ ਬੈਕ ਸਾਈਡ ਹੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰੋ ਜੀ। ਹੁਣ ਉਸ ਖੂਹ ਨੂੰ, ਜੋ ਪੁਰਾਣੇ ਸਮੇਂ ਦਾ ਖੂਹ ਸੀ, ਹੁਣ ਇਸ ਖੂਹ ਨੂੰ ਜਿਹੜਾ ਮੋਡੀਫਾਈ ਕਰ ਦਿੱਤਾ ਗਿਆ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਬਾਬਾ ਭਗਤਾ, ਜਿਹੜਾ ਬਾਬਾ ਭਾਈ ਭਾਈ ਭਗਤਾ ਜੀ ਸੀਗੇ, ਉਹਨਾਂ ਦਾ ਸੰਬੰਧ ਜਿਹੜਾ ਇਤਿਹਾਸ ਦੇ ਵਿੱਚ ਭਾਈ ਵੈਲੋ ਜੀ ਦੇ ਨਾਲ ਹੈ। ਉਹ ਸਾਰੀ ਇਤਿਹਾਸ ਤੁਹਾਨੂੰ ਦੱਸਾਂਗੇ। ਭਾਈ ਵੈਲੋ ਸਭ ਤੋਂ ਪਹਿਲੋਂ ਉਹ ਤੁਹਾਨੂੰ ਇਤਿਹਾਸ ਸਾਰਾ ਦੱਸਾਂਗੇ। ਇਹ ਦੇਖ ਸਕਦੇ ਹੋ ਤੁਸੀਂ, ਇੱਥੇ ਮੈਂ ਪੂਰਾ ਆਲੇ ਦੁਆਲੇ ਵਾਲੀ ਝਾਤ ਜਿਹੜੀ ਤੁਹਾਨੂੰ ਮਰਵਾਉਂਗਾ ਕਿ ਦਿਖਾਊਂਗਾ ਕਿਸ ਤਰ੍ਹਾਂ ਕਿੱਥੇ ਇਹ ਖੂਹ ਬਣਿਆ ਹੋਇਆ ਹੈ। ਇਹ ਭਗਤਾ ਭਾਈ ਕਾ ਦੇ ਵਿੱਚ ਵਿਚਕਾਰ ਜੇ ਪੈ ਜਾਂਦਾ ਖੂਹ। ਅਗਰ ਤੁਸੀਂ ਉੱਥੇ ਕਿਸੇ ਨੂੰ ਪੁੱਛੋਗੇ ਕਿ ਭੂਤਾਂ ਵਾਲਾ ਖੂਹ, ਤਾਂ ਇਸ ਖੂਹ ਬਾਰੇ ਸਾਰੇ ਹੀ ਜਾਣਦੇ ਨੇ, ਤੁਹਾਨੂੰ ਇਸ ਖੂਹ ਦੀ ਦੱਸ ਪਾ ਦੇਣਗੇ, ਬਿਲਕੁਲ ਪ੍ਰੋਪਰ ਜਿਹੜਾ ਐਡਰੈਸ ਦੱਸ ਦੇਣਗੇ। ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਬਾਹਰਲੇ ਦੇਸ਼ਾਂ ਤੱਕ ਦੇ ਲੋਕ ਵੀ ਇੱਥੇ ਜਿਹੜਾ ਇਸ਼ਨਾਨ ਕਰਨ ਆਉਂਦੇ ਨੇ ਅਤੇ ਇਸ ਖੂਹ ਦੇ ਦਰਸ਼ਨ ਕਰਨ ਆਉਂਦੇ ਨੇ। ਤੁਸੀਂ ਪੰਜਾਬ ਦੇ ਵਿੱਚ ਪ- ਪਿੰਡ ਭਾਈ ਕਾ, ਭਗਤਾ ਭਾਈ ਕਾ ਦੇ ਵਿੱਚ ਜਾ ਕੇ ਅਗਰ ਪੁੱਛੋਗੇ ਕਿ ਇਹ ਦੇਖੋ ਜੀ, ਉਸ ਸਮੇਂ ਦੀ ਜਿਹੜੀ ਪੁਰਾਣੀ ਜਿਹਦੇ ਉੱਤੋਂ ਦੀ ਆਪਾਂ ਪਾਣੀ ਖਿੱਚਦੇ ਸੀਗੇ, ਉਹ ਚੀਜ਼ ਲੱਗੀ ਹੋਈ ਹੈ ਜੀ। ਤੇ ਅਗਰ ਤੁਸੀਂ ਭਗਤਾ ਭਾਈ ਕਾ ਦੇ ਵਿੱਚ ਆ ਕੇ ਪੁੱਛੋਗੇ ਕਿ ਅਸੀਂ ਭੂਤਾਂ ਵਾਲੇ ਖੂਹ ਤੇ ਜਾਣਾ ਹੈ, ਤਾਂ ਤੁਹਾਨੂੰ ਜਿਹੜੇ ਲੋਕ ਆ ਉਹ ਬਿਲਕੁਲ ਦੱਸ ਦੇਣਗੇ। ਇਸ ਦਾ ਤੁਸੀਂ ਸਕਰੀਨਸ਼ਾਟ ਲੈ ਲਿਓ ਜੀ। ਸਕਰੀਨਸ਼ਾਟ ਲੈ ਕੇ ਕੋਸ਼ਿਸ਼ ਕੀਤੀ ਹੈ ਕਿ ਸਾਫ਼-ਸਾਫ਼ ਦਿਖਾਉਣ ਦੀ। ਸਕਰੀਨਸ਼ਾਟ ਲੈ ਕੇ ਤੁਸੀਂ ਇਸ ਨੂੰ ਸਾਫ਼-ਸਾਫ਼ ਹੈ ਜਿਹੜਾ ਪੜ੍ਹ ਵੀ ਸਕਦੇ ਹੋ।
ਕਿ ਕੀ ਇਤਿਹਾਸ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਜੀ, ਇੱਥੇ ਬਾਥਰੂਮ ਦੇ ਵਿੱਚ ਨਹਾਉਣਾ ਹੈ ਜੀ, ਇਸ ਉੱਧਰੋਂ ਪਾਣੀ ਲੈ ਕੇ ਇੱਥੇ ਨਹਾ ਕੇ ਜਾਂਦੇ ਨੇ ਲੋਕ ਅਤੇ ਬੱਚਿਆਂ ਨੂੰ ਨਵਾ ਕੇ ਲੈ ਜਾਂਦੇ ਨੇ, ਜੋ ਇੱਥੇ ਨਹਾਉਣ ਦੇ ਨਾਲ ਬਿਲਕੁਲ ਹੀ ਠੀਕ, ਬਿਲਕੁਲ ਹੀ ਤੰਦਰੁਸਤ ਹੋ ਜਾਂਦੇ ਨੇ। ਅਤੇ ਇੱਥੇ ਹੀ ਤੁਹਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਪੁਸਤਕਾਂ ਵੀ ਮਿਲ ਜਾਣਗੀਆਂ ਜੀ, ਗ੍ਰੰਥ ਮਿਲ ਜਾਣਗੇ, ਪੋਥੀਆਂ ਮਿਲ ਜਾਣਗੀਆਂ ਜਿਨ੍ਹਾਂ ਨੂੰ ਤੁਸੀਂ ਪੜ੍ਹ ਸਕਦੇ ਹੋ। ਛੋਟੀ ਜਿਹੀ ਲਾਇਬ੍ਰੇਰੀ ਵੀ ਬਣਾਈ ਹੋਈ ਹੈ। ਅਤੇ ਇਹ ਹੈ ਜੀ ਪੂਰਾ ਉਹ ਖੂਹ ਅਤੇ ਇਸ ਦਾ ਇਤਿਹਾਸ ਹੈ ਜਿਹੜਾ ਉਹ ਤੁਸੀਂ ਜੋ ਮੈਂ ਤੁਹਾਨੂੰ ਦਿਖਾਇਆ ਸੀ ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਪੂਰਾ ਇਤਿਹਾਸ ਪੜ੍ਹ ਸਕਦੇ ਹੋ। ਇਹ ਹੈ ਜੀ ਪਾਤਸ਼ਾਹੀ ਛੇਵੀਂ ਦਸਵੀਂ ਭਗਤਾ ਭਾਈ ਕਾ, ਛੇਵੀਂ ਪਾਤਸ਼ਾਹੀ ਦੇ ਜਿਹੜਾ ਯਾਦਗਾਰ ਇਹ ਬਣਿਆ ਹੋਇਆ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਦਰਸ਼ਨ ਕਰੋ ਜੀ ਦਾਰਸ਼ਨਿਕ ਡਿਉਢੀ ਦੇ। ਸੋ ਵੀਡੀਓ ਅਗਰ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਅਗਰ ਤੁਸੀਂ ਵੀ ਪੰਜਾਬ ਦੇ ਵਿੱਚ ਭਗਤਾ ਭਾਈ ਕਾ ਸਾਈਡ ਆਉਂਦੇ ਹੋ ਤਾਂ ਇਸ ਖੂਹ ਦੇ ਅਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਜਾਣਾ ਜੀ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਜਿਹੜਾ ਬਹੁਤ ਸਕੂਨ ਮਿਲਦਾ ਹੈ। ਬਹੁਤ ਹੀ ਵਧੀਆ ਦਾਰਸ਼ਨਿਕ ਸਥਾਨ ਬਣਾਇਆ ਹੋਇਆ ਜੀ। ਇਹ ਜੋਤ ਹਰ ਟਾਈਮ ਜੋ ਤੁਸੀਂ ਦੇਖ ਰਹੇ ਹੋ ਜਗਦੀ ਰਹਿੰਦੀ ਹੈ। ਸੋ ਅਗਰ ਕਦੇ ਵੀ ਤੁਹਾਡਾ ਸਬੱਬ ਬਣਦਾ ਹੈ ਪਿੰਡ ਭਗਤਾ ਭਾਈ ਕਾ ਸਾਈਡ ਆਉਣ ਦਾ, ਤਾਂ ਤੁਸੀਂ ਇੱਥੇ ਖੂਹ ਦੇ ਅਤੇ ਗੁਰਦੁਆਰਾ।